ਹਸਪਤਾਲ ਜੈਤੋ ਦੇ ਵਿੱਚ ਆਏ ਹੋ, ਕੀ ਦਿੱਕਤ ਆ ਰਹੀ ਹੈ?
ਦਿੱਕਤ ਹੀ ਸਾਨੂੰ ਤਿੰਨ ਦਿਨ ਹੋ ਗਏ ਮੁੜਦਿਆਂ ਨੂੰ। ਅੱਜ ਸਾਡੀ ਪਰਚੀ ਕੱਟੀ ਗਈ ਆ।
ਹਾਂਜੀ।
ਨਹੀਂ ਆਉਂਦੇ ਨੂੰ ਪਰਚੀਆਂ ਬੰਦ ਹੋ ਜਾਂਦੀਆਂ ਨੇ।
ਹੂੰ
ਡਾਕਟਰ ਇੱਕ ਆ, ਮਰੀਜ਼ ਵਾਲੇ ਹੁੰਦੇ ਆ।
ਜੀ।
ਇਸ ਕਰਕੇ ਇਹਦੇ ਵੀ ਇੱਥੇ ਡਾਕਟਰ ਇੱਕ ਦੋ ਹੋਰ ਹੋਣੇ ਚਾਹੀਦੇ ਆ।
ਬਿਲਕੁਲ ਜੀ।
ਹਾਂ, ਸਾਨੂੰ ਸਹੂਲਤ ਪੂਰੀ ਨਹੀਂ ਮਿਲ ਰਹੀ ਇੱਕ ਡਾਕਟਰ ਨਾਲ।
ਜੀ ਜੀ।
ਹਾਂਜੀ।
ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੇ ਸਿਹਤ ਸਹੂਲਤਾਂ ਵੱਲ ਖਾਸ ਧਿਆਨ ਦਿੱਤਾ ਜਾ ਰਿਹਾ ਹੈ, ਕਿਸ ਤਰ੍ਹਾਂ ਲੱਗ ਰਿਹਾ?
ਕੋਈ ਕੋਈ ਧਿਆਨ ਤੋਂ ਨਹੀਂ ਦਿੱਤਾ ਜੀ।
ਕੋਈ ਧਿਆਨ ਨਹੀਂ ਦਿੱਤਾ।
ਕੋਈ ਧਿਆਨ ਨਹੀਂ ਦਿੱਤਾ, ਹਾਂ।
ਬੈਠਿਆਂ ਨੂੰ।
ਹਾਂਜੀ।
ਵਾਰੀ ਨਹੀਂ ਆਈ ਹਜੇ ਤੱਕ।
ਵਾਰੀ ਨਹੀਂ ਆਈ?
ਨਹੀਂ ਜੀ।
ਇੱਥੇ ਕਿੰਨੇ ਡਾਕਟਰ ਜਿਹੜੇ ਹੈਗੇ ਰੈਗੂਲਰ ਚੈੱਕਅਪ ਕਰ ਰਹੇ ਹੈਗੇ?
ਇੱਕ ਡਾਕਟਰ ਮੈਡਮ ਹੀ ਹੁੰਦੀ ਹੈ ਸਰ।
ਮੈਡਮ ਹੀ ਹੁੰਦੀ ਹੈ?
ਹਾਂਜੀ।
ਤੇ ਫਿਰ ਤੁਹਾਨੂੰ ਦਿੱਕਤ ਨਹੀਂ ਆ ਰਹੀ ਕੀ?
ਦਿੱਕਤ ਤਾਂ ਆਉਂਦੀ ਹੈ ਸਰ, ਫਿਰ ਪਾਸੇ ਤੋਂ ਮਹਿੰਗਾ ਇਲਾਜ ਹੈ, ਇੱਥੇ ਫ੍ਰੀ ਦੇ ਮਾਰੇ ਆਉਂਦੇ ਆ।
ਹਾਂਜੀ।
ਪਰ ਸਾਰੇ ਟੈਸਟ ਵਗੈਰਾ ਫ੍ਰੀ ਨਹੀਂ ਹੁੰਦੇ ਇੱਥੇ।
ਕੁਛ ਨਹੀਂ ਹੋ ਰਿਹਾ ਹੈਗਾ? ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੇ ਸਿਹਤ ਸਹੂਲਤਾਂ ਵਾਸਤੇ ਖਾਸ ਧਿਆਨ ਦਿੱਤਾ ਜਾ ਰਿਹਾ ਹੈਗਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਉਹਨਾਂ ਦੀ ਸਹੂਲਤ?
ਨਹੀਂ ਜੀ। ਨਹੀਂ ਸਰ, ਸਾਰੀ ਸਹੂਲਤ ਨਹੀਂ ਮਿਲਦੀ ਰਹੀ ਇੱਥੇ।
ਕੋਈ ਨਹੀਂ ਮਿਲੇਗੀ?
ਨਹੀਂ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਕੀ ਹੋਣਾ ਚਾਹੀਦਾ ਇੱਥੇ?
ਸਰ, ਇੱਥੇ ਵਧੀਆ ਡਾਕਟਰ ਹੋਣ, ਡਾਕਟਰ ਵੀ ਦੋ ਹੋਣ।
ਜੀ।
ਮਰੀਜ਼ਾਂ ਨੂੰ ਦਿੱਕਤ ਨਾ ਆਵੇ, ਇੰਨਾ ਇੰਨਾ ਟਾਈਮ ਬੈਠਣਾ ਔਖਾ ਹੋ ਜਾਂਦਾ ਮਰੀਜ਼ਾਂ ਵਾਸਤੇ।
ਬਿਲਕੁਲ। ਆਓ ਪ- ਹੋਰ ਵੀ ਗੱਲਬਾਤ ਕਰੇ।
ਟੈਸਟ
ਮਾਤਾ ਜੀ, ਕੀ ਦਿੱਕਤ ਆ ਰਹੀ ਹੈ ਤੁਹਾਨੂੰ ਇੱਥੇ ਆਏ ਨੂੰ ਕਿੰਨਾ ਸਮਾਂ ਹੋ ਗਿਆ?
ਦਿੱਕਤ ਤਾਂ ਜੀ ਇਹ ਹੀ ਹੈ ਵੀ ਡਾਕਟਰਾਂ ਦੀ ਕਮੀ ਹੈ।
ਜੀ।
ਡਾਕਟਰ ਇੱਥੇ ਜਿਵੇਂ ਹੁਣ ਰਸ਼ ਰਹਿੰਦਾ, ਦੋ ਡਾਕਟਰ ਹੋਣ ਤੇ ਠੀਕ ਉਹਨਾਂ ਦੀ ਦੇਖਭਾਲ ਵੀ ਹੋਵੇ।
ਹਾਂਜੀ। ਹੂੰ।
ਜਦੋਂ ਉਹਨਾਂ ਨੂੰ ਕਾਹਲ ਹੁੰਦੀ ਹੈ, ਫਿਰ ਲੰਘਾਈ ਜਾਂਦੇ ਆ।
ਬਿਲਕੁਲ ਬਿਲਕੁਲ।
ਹਾਂ, ਇੱਥੇ ਡਾਕਟਰਾਂ ਦੀ ਕਮੀ ਰਹਿੰਦੀ ਹੈ, ਜਿਵੇਂ ਘੱਟ ਰਸ਼ ਰਹਿੰਦਾ, ਪਿੰਡ ਬਹੁਤ ਲੱਗਦੇ ਆ, ਸ਼ਹਿਰ ਵੱਡਾ ਹੈ।
ਹਾਂਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ ਜੀ?
ਹੋ ਗਏ ਜੀ ਘੰਟਾ ਸਾਰਾ ਬੈਠਿਆਂ ਨੂੰ, ਕਈਆਂ ਨੂੰ ਤਾਂ ਤਿੰਨ ਤਿੰਨ ਘੰਟੇ ਹੋ ਜਾਂਦੇ ਬੈਠਿਆਂ ਨੂੰ।
ਕਈਆਂ ਨੂੰ ਤਿੰਨ ਤਿੰਨ ਘੰਟੇ ਹੋ ਗਏ। ਕੀ ਲੱਗਦਾ ਵੀ ਵਾਰੀ ਹੁਣ ਆ ਜੂਗੀ ਹਜੇ?
ਹੂੰ। ਅਜੇ ਵਾਰੀ ਨੂੰ ਲੱਗ ਹੀ ਜਾਊ ਘੰਟਾ, ਅੱਧਾ ਘੰਟਾ।
ਘੰਟਾ ਅੱਧਾ ਘੰਟਾ ਹੋਰ।
ਹਾਂ।
ਵੀ ਤੁਹਾਡਾ ਇਹੀ ਹੈ ਵੀ ਸਰਕਾਰ ਨੂੰ ਜਿਹੜੇ ਹੈਗੇ ਆ ਹੋਰ ਡਾਕਟਰ ਭੇਜਣੇ ਚਾਹੀਦੇ ਆ।
ਹਾਂ, ਸਰਕਾਰ ਹੋਰ ਡਾਕਟਰ ਭੇਜੇ, ਜਿੱਥੇ ਇੱਕ ਡਾਕਟਰ ਬੈਠਾ ਇੱਥੇ ਦੋ ਬੈਠੇ ਹੋਣ।
ਜੀ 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 ਵੀ ਉਹੀ ਕੰਮ ਜਿਹੜਾ ਹੈਗਾ। ਕੋਈ ਟੈਸਟ ਵਗੈਰਾ ਵੀ ਹੋਈ ਜਾਂਦੇ ਇੱਥੇ, ਕਿਸ ਤਰ੍ਹਾਂ?
ਟੈਸਟ ਵਿੱਚ ਹੋਈ ਜਾਂਦੇ, ਵਿੱਚ ਨਹੀਂ ਵੀ ਹੁੰਦੇਗੇ, ਵਿੱਚ ਕੁਛ ਬਾਹਰੋਂ ਹੁੰਦੇ ਆ।
ਬਾਹਰੋਂ ਵੀ?
ਹਾਂ, ਸਕੈਨਾਂ ਸਕੂਨਾਂ ਇਹੋ ਜਿਹਾ ਕੁਛ ਹੋਣਾ ਚਾਹੀਦਾ।
ਹੂੰ। ਕੀ ਦਿੱਕਤ ਆ ਰਹੀ ਹੈ ਸਰਕਾਰੀ?
ਦਿੱਕਤ ਹੈ ਜੀ, ਸੁਬਾਹ ਅੱਠ ਵਜੇ ਆਈਦਾ ਜੀ।
ਹਾਂਜੀ।
ਕਈ ਵਾਰ ਦੋ ਦੋ ਵਜੇ ਤੱਕ ਬਹਿ ਕੇ ਮੁੜਨਾ ਪੈਂਦਾ।
ਹੂੰ।
ਇਕੱਲੇ ਡਾਕਟਰ ਕਰਕੇ ਪਰਚੀਆਂ ਨਹੀਂ ਨਿਕਲ ਹੁੰਦੀਆਂ।
ਹਾਂਜੀ।
ਹਾਂ, ਕ- ਡਾਕਟਰ ਸਾਹਿਬ ਕਿਹੜੇ ਮੰਨ ਲਾ ਵੀ ਸਾਡੇ ਮੁੱਖ ਸੀਗੇ ਮਨਿੰਦਰ ਜੀ।
ਹਾਂਜੀ।
ਵਧੀਆ ਡਾਕਟਰ ਸੀ ਸਾਡੇ ਚ। ਉਹਨੂੰ ਪੰਜ ਹੀ ਵੱਜ ਜਾਂਦੇ, ਛੇ ਵੱਜ ਜਾਂਦੇ, ਉਹਨੂੰ ਕੋਈ ਡਿਊਟੀ ਨਾਲ ਨਹੀਂ ਤਲਕਾਤ ਸੀ।
ਹੂੰ।
ਉਹ ਮਰੀਜ਼ ਕੱਢ ਕੇ ਜਾਂਦੇ ਸੀ।
ਬਿਲਕੁਲ ਬਿਲਕੁਲ।
ਹਾਂ, ਉਹ ਆਮ ਪਾਰਟੀ ਨੇ ਸਾਡੇ ਤਾਂ ਉਹ ਵੀ ਖੋਲੇ।
ਬਿਲਕੁਲ।
ਹਾਂ, ਕਹਿੰਦੇ ਸਾਡਾ ਲੋਕਾਂ ਦੀ ਜਾਨ ਗਰੀਬਾਂ ਦੀ ਬਚਾਉਂਦਾ ਸੀ।
ਹੂੰ।
ਉਹ ਵੀ ਮੰਨ ਲਾ ਮੰਨ ਲਾ ਵੀ ਉਹ ਸਰਕਾਰ ਨੇ ਬਦਲੀ ਕਰਾਤੀ ਉਹਦੀ।
ਹੁਣ ਮਤਲਬ ਕਿ ਇੱਕੋ ਹੀ ਡਾਕਟਰ ਜਿਹੜਾ ਕਿ ਮੌਜੂਦ ਹੈ, ਕੰਮ ਕਰ ਰਿਹਾ ਕਿ?
ਹਾਂ, ਇੱਕ ਡਾਕਟਰ ਹੈ ਜੀ, ਮ- ਇਕੱਲੀ ਕੁੜੀ ਆ ਵਿਚਾਰੀ ਉਹ, ਤੇ ਉਹਦੇ ਨਾਲ ਮੰਨ ਲਾ ਨਹੀਂ ਹਿਸਾਬ ਚ ਆਉਂਦੀ ਗੱਲ ਜੀ।
ਨਹੀਂ ਆਉਂਦੀ।
ਹਾਂ, ਬਾਕੀ ਦੋ ਦਿਨ ਵੀ ਲੰਘ ਜਾਂਦੇ ਆ, ਪਰਸੋਂ ਦੀ ਪਰਚੀ ਕੱਟੀ ਸੀ।
ਹਾਂਜੀ।
ਹਾਂ, ਤੇ ਅੱਜ ਵਾਰੀ ਆਊਗੀ ਹੁਣ।
ਬਿਲਕੁਲ ਬਿਲਕੁਲ।
ਹਾਂ, ਐਂ ਕਰਕੇ ਫਿਰ ਦਿੱਕਤ ਹੀ ਹੈ ਜੀ, ਰੋਜ਼ ਕੰਮ ਛੱਡਣਾ ਹੈ।
ਪੰਜਾਬ ਸਰਕਾਰ ਤਾਂ ਕਹਿੰਦੇ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜਾ ਕਿ ਵੱਡੇ ਵੱਡੇ ਦਾਅਵੇ ਕੀਤੇ।
ਸਿਹਤ ਸਹੂਲਤਾਂ ਹਾਂ ਵੇਖ ਲਏ, ਤੁਹਾਡੇ ਸਾਹਮਣੇ ਆ, ਡਾਕਟਰ ਸਾਹਿਬ ਕਿਹੜੇ ਸੀਗੇ ਉਹ ਵੀ ਮੰਨ ਲਾ ਪੰਜਾਬ ਸਰਕਾਰ ਨੇ ਸਾਡੇ ਕੋਲ ਆ।
ਬਿਲਕੁਲ।
ਹਾਂ, ਬਹੁਤ ਚਿਰ ਦਾ ਡਾਕਟਰ ਸਾਡੇ ਮੰਨ ਲਾ ਵੀ ਹਸਪਤਾਲ ਚਲਾਉਂਦਾ ਵਧੀਆ ਚੱਲੀ ਆਉਂਦਾ ਸੀਗਾ।
ਜੀ ਜੀ।
ਹਾਂ, ਕੋਈ ਟਾਈਮ ਨਾਲ ਨਹੀਂ ਸੀ ਉਹਦਾ ਕੋਈ ਤਾਲੁਕਾਤ ਵੀ ਡਿਊਟੀ ਤੋਂ ਖਤਮ ਹੋਣਾ, ਉਹਨੇ ਦੋ ਘੰਟੇ ਵੱਧ ਵੀ ਲਾ ਲਏ ਤਾਂ ਵੀ ਕੋਈ ਦਿੱਕਤ ਨਹੀਂ ਉਹਨੂੰ।
ਹੂੰ।
ਤੇ ਮੰਨ ਲਾ ਅਟੈਂਡ ਕਰਕੇ ਜਾਂਦੇ ਸਾਰੇ ਮਰੀਜ਼।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਇਹ ਮੰਗ ਕਰਦੇ ਸਾਡਾ ਡਾਕਟਰ ਸਾਹਿਬ ਦੁਬਾਰੇ ਆ ਜੇ, ਇੱਕ ਦੋ ਡਾਕਟਰ ਸਾਹਿਬ ਹੋਰ ਦੇ ਸਾਨੂੰ।
ਤੇ ਡਾਕਟਰਾਂ ਦੀ ਦਿੱਕਤ ਆ ਰਹੀ ਹੈ ਜੀ, ਅਸੀਂ ਸਵੇਰ ਨੌ ਵਜੇ ਦੇ ਆਏ ਹੋਏ ਹਾਂ ਤੇ ਡਾਕਟਰ ਦੀ ਬਹੁਤ ਹੀ ਕਮੀ ਆ ਰਹੀ ਆ।
ਹਾਂਜੀ।
ਜਿਹੜੀ ਪੰਜਾਬ ਸਰਕਾਰ ਹੈ, ਇਹ ਕੋਈ ਸਿਹਤ ਸੁਵਿਧਾ ਵੱਲ ਧਿਆਨ ਨਹੀਂ ਦੇ ਰਹੀ।
ਜੀ।
ਇੱਥੇ ਜੈਤੋ ਮੰਡੀ ਹੈ, ਇਤਿਹਾਸਿਕ ਸ਼ਹਿਰ ਹੈ, ਸਬ ਡਿਵੀਜ਼ਨ ਹੈ, ਇਸ ਨੂੰ ਬਹੱਤਰ ਪੰਚਾਇਤਾਂ ਲੱਗਦੀਆਂ, ਪਰ ਇੱਥੇ ਨਾ ਤਾਂ ਕੋਈ ਪ੍ਰਾਈਵੇਟ ਡਾਕਟਰ ਹੈ ਤੇ ਸਰਕਾਰੀ ਡਾਕਟਰਾਂ ਦਾ ਤਾਂ ਭੈੜਾ ਹਾਲ ਹੀ ਹੈ ਜਦੋਂ ਸਰਕਾਰ ਭੇਜਦੀ ਨਹੀਂ।
ਹੂੰ।
ਇੱਥੇ ਇਸ ਟਾਈਮ ਦੋ ਡਾਕਟਰ ਹੈ, ਜਿਹੜਾ ਇੱਕ ਨੱਕ ਕੰਨ ਗਲੇ ਦਾ ਮਾਹਿਰ ਹੈ, ਇੱਕ ਐਮ ਡੀ ਡਾਕਟਰ ਹੈ।
ਜੀ।
ਜਿਹੜੇ ਐਮ ਡੀ ਡਾਕਟਰ ਹੈ, ਉਹਨਾਂ ਦੀ ਤਿੰਨ ਦਿਨ ਡਿਊਟੀ ਫਰੀਦਕੋਟ ਲਗਾਤੀ ਹੈ, ਤਿੰਨ ਦਿਨ ਉਹਨਾਂ ਨੇ ਜੈਤੋ ਆਉਣਾ। ਤੇ ਜਿਹੜੇ ਨੱਕ ਕੰਨ ਗਲੇ ਦੇ ਮਾਹਿਰ ਡਾਕਟਰ ਹੈ, ਉਹੀ ਸਾਰੇ ਮਰੀਜ਼ ਵੇਖਦੇ ਆ, ਭਾਵੇਂ ਕੋਈ ਹਾਰਟ ਦਾ, ਭਾਵੇਂ ਕੋਈ ਆਰਥੋ ਦਾ, ਚਾਹੇ ਕੋਈ ਬੱਚਿਆਂ ਦਾ। ਬਹੱਤਰ ਪੰਚਾਇਤਾਂ ਲੱਗਣ ਕਰਕੇ ਓ ਪੀ ਡੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਡਾਕਟਰਾਂ ਨੂੰ ਵੀ ਦਿੱਕਤ ਆ ਰਹੀ ਹੈ ਤੇ ਮਰੀਜ਼ਾਂ ਨੂੰ ਵੀ ਦਿੱਕਤ ਆ ਰਹੀ ਹੈ।
ਹਸਪੀਟਲ ਵਿੱਚ ਹੁਣ ਤਾਂ ਬਹੁਤ ਹੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ ਲੈ ਕੇ। ਬ- ਮਰੀਜ਼ ਵਿਚਾਰੇ ਪਿੰਡਾਂ ਵਿੱਚੋਂ ਦੂਰੋਂ ਦੂਰੋਂ ਆ ਕੇ ਇੱਥੇ ਆਪਣੇ ਇਲਾਜ ਲਈ ਆਉਂਦੇ ਹਨ। ਇੱਥੇ ਡਾਕਟਰ ਕੋਈ ਮਿਲ ਨਹੀਂ ਰਿਹਾ ਉਹਨਾਂ ਨੂੰ। ਉਹ ਪਰੇਸ਼ਾਨ ਹੋ ਕੇ ਇੱਧਰ ਉੱਧਰ ਜਾ ਰਹੇ ਹਨ, ਬਾਹਰ ਪੈਸੇ ਖਰਚ ਕੇ ਆਪਦੀਆਂ ਦਵਾਈਆਂ ਲੈ ਰਹੇ ਹਨ, ਜਦ ਕਿ ਦਵਾਈਆਂ ਹਸਪੀਟਲ ਵਿੱਚ ਸਭ ਕੁਝ ਫ੍ਰੀ ਮਿਲ ਰਿਹਾ ਸਾਨੂੰ, ਮਰੀਜ਼ਾਂ ਨੂੰ ਮਿਲ ਰਿਹਾ, ਅਤੇ ਪਰ ਨਾ ਡਾਕਟਰ ਹੋਣ ਦੀ ਕਮੀਆਂ ਕਰਕੇ ਇਹ ਸਾਰੇ ਮਰੀਜ਼ਾਂ ਨੂੰ ਬਹੁਤ ਵੱਡੀਆਂ ਪਰੇਸ਼ਾਨੀਆਂ ਆ ਰਹੀਆਂ ਹਨ, ਜਿਸ ਵਿੱਚ ਮਰੀਜ਼ ਨੂੰ ਜ਼ਿਆਦਾ ਤਕਲੀਫ ਹੋ ਰਹੀ ਹੈ।
ਵਿੱਚ ਕਿੰਨੇ ਡਾਕਟਰ ਹੁਣ ਮੌਜੂਦ ਹੈਗੇ?
ਹੁਣ ਡਾਕਟਰ ਇਹਨਾਂ ਦੇ ਵਿੱਚ ਜਿੱਥੋਂ ਅਸੀਂ ਦਵਾਈ ਚੱਲਦੀ ਸੀ ਪਹਿਲਾਂ, ਉਹ ਇੱਕ ਹੀ ਡਾਕਟਰ ਹੈਗੇ ਆ, ਜਦੋਂ ਕਿ ਤੁਸੀਂ ਆਪਾਂ ਰਸ਼ ਦੇਖ ਸਕਦੇ ਆ ਤੇ ਮਤਲਬ ਦੋ ਘੰਟੇ ਵੀ ਪਰਚੀਆਂ ਕੱਟ ਕੇ ਲਗਭਗ ਮੈਨੂੰ ਲੱਗ ਨਹੀਂ ਰਿਹਾ ਵੀ ਸਾਰਿਆਂ ਦੀ ਵਾਰੀ ਆਊਗੀ ਇੱਥੇ। ਘੱਟ ਤੋਂ ਘੱਟ ਇੱਥੇ ਸੱਤ ਜਾਂ ਅੱਠ, ਹਾਂ, ਕਈ ਕਈ ਵਾਰੀ ਦੋ ਦੋ ਦਿਨ ਵਾਰੀ ਨਹੀਂ ਆਉਂਦੀ, ਹੈ ਨਾ ਜੀ। ਡਾਕਟਰ ਦੇ ਅਸੀਂ ਮੰਗ ਇਹੀ ਕਰਦੇ ਹਾਂ ਜੀ ਵੀ ਡਾਕਟਰੀ ਲਾਈਨ ਇੱਧਰਲੇ ਪਾਸੇ ਡਾਕਟਰ ਤੈਨਾਤ ਕੀਤੇ ਜਾਣ, ਜੈਤੋ ਦੇ ਵਿੱਚ ਹੀ ਨਹੀਂ, ਹੋਰ ਵੀ ਆਪਾਂ ਜੋ ਵੀ ਸਰਕਾਰੀ ਹਾਲਤ ਇਹਨਾਂ ਦੀ ਹਸਪਤਾਲਾਂ ਦੀ ਦੇਖਦੇ ਹਾਂ, ਬਹੁਤ ਹੀ ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਕੋਈ ਦੱਸਣ ਦੀ ਲੋੜ ਨਹੀਂ ਹੈ।
ਹੁਣ ਤੁਸੀਂ ਕੀ ਕੀ ਮੰਗ ਕਰਦੇ ਹੋਗੇ?
ਡਾਕਟਰ ਇੱਕ ਆ ਜੀ ਤੇ ਮਰੀਜ਼ ਬਾਹਲੇ ਆ ਜੀ।
ਹਾਂ,
ਡਾਕਟਰ ਦੀ ਇੱਕ ਹੋਰ ਡਾਕਟਰ ਹੋਵੇ, ਦੋ ਡਾਕਟਰ ਹੋਣ ਤਾਂ ਆਹ ਮਰੀਜ਼ ਬੜਾ ਸੌਖੇ ਰਹਿਣ, ਇਲਾਜ ਹੋਵੇ। ਇਸ ਕਰਕੇ ਇਹ ਦਿੱਕਤ ਆ ਰਹੀ ਹੈ, ਇੱਕ ਮਰੀ- ਡਾਕਟਰ ਕਿੰਨੇ ਕੁ ਮਰੀਜ਼ ਵੇਖੀਗਾ।
ਬਿਲਕੁਲ ਬਿਲਕੁਲ। ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈਗਾ?
ਹਾਂਜੀ, ਇੱਥੇ ਇੱਕ ਡਾਕਟਰ ਹੋਰ ਆਉਣਾ ਚਾਹੀਦਾ ਜੀ, ਕੁਆਲੀਫਾਈਡ ਡਾਕਟਰ ਇੱਕ ਦੋ ਹੋਰ।
ਜੀ, ਘੱਟੋ ਘੱਟ ਇੱਕ ਡਾਕਟਰ ਹੋਰ ਹੋਣਾ ਜੀ।
ਹਾਂਜੀ।
ਜੀ।
ਘੰਟਾ ਕੀ ਹੋਇਆ ਸਾਨੂੰ ਤਾਂ ਜੀ ਆਇਆਂ ਨੂੰ, ਦਵਾਈ ਲੈਣ ਹੀ ਆਏ ਹਾਂ ਅਸੀਂ ਤਾਂ ਜੀ।
ਦਵਾਈ ਲੈਣ ਆਏ ਹੋਗੇ ਤੇ ਕਿੱਧਰ ਰਸ਼ ਕਿੰਨਾ ਕੁ ਹੈਗਾ?
ਹਾਂ, ਰਸਤਾ ਹੁਣ ਜੀ ਦਿਸੀ ਜਾਂਦਾ ਸਾਰਿਆਂ ਨੂੰ ਜਿੰਨਾ ਹੈਗਾ ਹੈਗਾ ਰਸਤਾ ਹੁਣ।
ਹਾਂਜੀ।
ਰਸਤਾ ਤੁਹਾਨੂੰ ਪਤਾ ਹੀ ਹੈ ਵੀ ਡਾਕਟਰ ਇੱਕ ਬਹਿੰਦਾ ਹੈਗਾ ਤੇ ਮਰੀਜ਼ ਇੰਨੇ ਇੱਥੇ, ਉਹ ਤੁਹਾਨੂੰ ਪਤਾ ਹੀ ਹੈ ਸਭ ਨੂੰ।
ਹੂੰ। ਬਿਲਕੁਲ ਬਿਲਕੁਲ।
ਹਾਂ।
ਇਹ ਕਹਿਣਾ ਚਾਹੁੰਦੇ ਕਿ ਇੱਥੇ ਡਾਕਟਰ ਹੋਰ ਹੋਣੇ ਚਾਹੀਦੇ। ਸੀ ਐਚ ਸੀ ਦੇ ਹਿਸਾਬ ਨਾਲ ਡਾਕਟਰ ਬਹੁਤ ਘੱਟ ਹੈ ਇੱਥੇ।
ਜੀ।
ਸਿਰਫ ਇੱਕ ਹੀ ਡਾਕਟਰ ਆ ਰਿਹਾ ਔਨ ਰੈਗੂਲਰ ਬੇਸਿਸ ਅਤੇ ਮਰੀਜ਼ ਇੱਕ ਦਿਨ ਦਾ ਤਿੰਨ ਤਿੰਨ ਸੌ, ਢਾਈ ਢਾਈ ਸੌ ਹੋ ਜਾਂਦਾ ਹੈ।
ਜੀ।
ਉਸ ਹਿਸਾਬ ਨਾਲ ਡਾਕਟਰਾਂ ਦੀ ਕਾਫੀ ਕਮੀ ਹੈ ਇੱਥੇ, ਡਾਕਟਰ ਹੋਣੇ ਚਾਹੀਦੇ ਆ।
ਹਾਂਜੀ। ਕਿੰਨੇ ਬੈੱਡਡ ਹਸਪੀਟਲ ਹੈ ਜੀ?
ਤੀਹ ਬੈਡਡ ਹੈ ਜੀ।
ਤੀਹ ਬੈੱਡਡ ਹੈਗੇ।
ਹਾਂਜੀ।
ਅਹ ਮਤਲਬ ਕਿ ਕਿੰਨੇ ਇਲਾਕੇ ਦੇ ਜਿਹੜੇ ਕਿ ਪੈਂਦੇ ਜਿਹੜੇ ਇਲਾਜ ਕਰਵਾਉਣ ਆਉਂਦੇ ਹੈਗੇ, ਅੰਦਾਜ਼ਾ?
ਅੰਦਾਜ਼ਾ ਪੰਦਰਾਂ ਸੋਲਾਂ ਤਾਂ ਆਉਂਦੇ ਹੀ ਹੈ।
ਪੰਦਰਾਂ ਸੋਲਾਂ ਪਿੰਡ ਜਿਹੜੇ ਹੈਗੇ ਇਲਾਜ ਕਰਵਾਉਣ ਆਉਂਦੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਹਾਇਰ ਅਥਾਰਟੀ ਨੂੰ ਵੀ ਲਿਖ ਕੇ ਦਿੱਤਾ ਗਿਆ ਕਿ ਡਾਕਟਰ ਦੀ ਘਾਟ ਨੂੰ ਪੂਰਾ ਕਰਨ ਵਾਸਤੇ?
ਹਾਂਜੀ, ਅਸੀਂ ਆਪਣੀ ਰਿਕੁਆਇਰਮੈਂਟ ਬਾਰੇ ਐਸ ਐਮ ਓ ਮੈਡਮ ਨੂੰ ਦੱਸ ਦਿੱਤਾ ਸੀ। ਉਹਨਾਂ ਨੇ ਸ਼ਾਇਦ ਅੱਗੇ ਉੱਪਰ ਡਿਮਾਂਡ ਲਿਖ ਕੇ, ਮਤਲਬ ਕਿ ਸਾਨੂੰ ਰਿਕੁਆਇਰਮੈਂਟ ਹੈ, ਉਹ ਦਿੱਤੀ ਹੋਈ ਹੈ।
ਜੀ ਜੀ।
ਹਾਂਜੀ।
ਤੇ ਐਸਐਮਓ ਰੈਗੂਲਰ ਆ ਰਹੇ ਹੈ ਜੈਤੋ ਦੇ ਵਿੱਚ ਕਿ ਨਹੀਂ ਕਿਸੇ?
ਰੈਗੂਲਰ ਤਾਂ ਨਹੀਂ, ਉਹਨਾਂ ਦੇ ਡੇਜ਼ ਹੈਗੇ ਆ ਫਿਕਸਡ, ਉਸ ਉਹਨਾਂ ਦਿਨਾਂ 'ਤੇ ਆਉਂਦੇ ਆ।
ਜੀ।